Two one. ਆ ਰੋਟੀ ਲੱਗੀ ਉਹ ਲਾਉਣ, ਸੇਕੀ ਨਹੀਂ ਜਾਂਦੀ ਰੋਟੀ ਦੱਸ।
ਰੋਟੀ ਸੇਕੀ ਜਾਂਦੀ ਹੈ, ਡਿੱਗਿਆ ਜਾਂਦੀ ਆ। ਚਲੋ, ਰੋਟੀ ਇੱਕ ਪਾਸਾ ਸੇਕ ਗਿਆ ਅਗਲੀ।
ਵਨ।
ਨਹੀਂ ਯਾਰ।
ਨਹੀਂ ਗੱਲ।
ਨਹੀਂ ਹੋਇਆ ਸਹੀ।
ਤੂੰ ਨਾ ਹਾਏ ਹੁਏ ਨਾ ਨਾ ਕਰੀ।
ਹੈਂ?
ਸੀਸੂ ਵੀ ਨਾ ਕਰੀ, ਸਿੱਧਾ ਲੰਮੇ ਪੈ ਜੀ ਥਾਂ ਨੂੰ, ਮਤਲਬ ਡਿੱਗਣ ਵਾਲਾ ਨਹੀਂ।
ਹਾਂ।
ਹੌਲੀ ਹੈ।
ਚੱਲ।
ਠੀਕ ਆ।
ਚੱਲ ਚੱਲ, ਚਲੋ ਚਲੋ।
Two one. ਉਹ ਲੈ ਏਦਾਂ ਵੇਖੀ ਜਿਵੇਂ ਸੰਦੀਪ ਆਊਗੀ। ਉੱਠ ਜਾ।
ਨਹੀਂ, ਇੱਥੋਂ ਜਾਵਾਂ?
ਆਹ ਨਹੀਂ ਤਾਂ ਆ ਜਾਣਾ, ਜਿੱਦਾਂ ਮੈਨੂੰ ਉੱਠ ਗਈ ਥੋੜੀ ਜਿਹੀ ਨੂੰ ਉਹ ਕੱਟ ਲੱਗ ਜਾਣਾ। ਹੁਣ ਤੁਸੀਂ ਬਾਹਰ ਆਹ ਇੱਥੋਂ ਬਾਹਰ ਆਉਂਦੇ ਆਹ।
ਮੈਂ ਹੋ ਮੈਂ ਹੋ ਹਾਏ, ਮੈਨੂੰ ਪਤਾ ਨਹੀਂ ਲੱਗਾ ਮੇਰੇ ਨਾਲ ਕੀ ਹੋਇਆ ਨਾ। ਹਨਾ, ਚਲੋ।
ਵਨ।
ਭਾਬੀ ਉੱਠੋ।
ਹਾਏ, ਪਤਾ ਨਹੀਂ ਕੀ ਹੋਇਆ ਵਾ।
ਉੱਠੋ ਸਹੀ, ਅੰਦਰ ਚਲੋ।
ਹਾਏ,
ਗੱਲ ਕੀ ਹੋਈ ਆ?
ਪਤਾ ਨਹੀਂ ਸੰਦੀਪ ਕੀ ਹੋਇਆ ਵਾ।
ਚਲੋ ਅੰਦਰ।
ਹਾਂ, ਰੋਟੀ ਫੜ ਲਈ ਉੱਤੋਂ।
ਕੋਈ ਗੱਲ ਨਹੀਂ, ਮੈਂ ਰੋਟੀ ਲਾ ਲੈਣੀ ਆ, ਚਲੋ ਤੁਸੀਂ। ਬਸ ਬੜਾ ਕਰਦੀ ਆ।
ਹਾਏ।
ਹਾਏ।
ਬਿਮਾਰ ਬੰਦਾ ਏਦਾਂ ਕਰਦਾ ਹੁਣ?
ਨਹੀਂ, ਹਾਏ ਹਾਏ ਨਹੀਂ ਕਰਦੇ।
ਵਾਹ ਨਾ ਕਰਦਾ ਵਾ ਵੀ ਚਲੋ ਚਲੋ ਫਿਰ ਚਲੋ ਚਲੋ ਚਲੋ
ਚਲੋ ਚਲੋ ਚਲੋ।
ਆਹੋ।
ਨਾ ਨਾ ਚਲੋ ਫਿਰ ਚਲੋ, ਦਵਾਈ ਲੈ ਜੀ ਚਲੋ।
ਦਵਾਈ ਦੋਣੀ ਮਗਰੋਂ ਦਾਲ ਆਉਣਾ ਗੁੱਡੀ ਨੇ ਆਪਣਾ। ਚਲੋ।
ਵਨ। ਸੰਦੀਪ ਲਿਆ ਇਹਨੂੰ ਬਾਹਰ ਫਿਰ ਤੇ ਮੈਂ ਲਿਆ ਕੇ ਦਵਾਂ ਦਵਾਈ ਇਹਨੂੰ।
ਚਲੋ ਭਾਬੀ।
ਆ ਜਾਓ। ਚੱਲ ਵਨ।
ਲੈ ਮੇਰੀ ਤੇ ਵਹਿ ਰੱਬ ਨੇ ਸੁਣ ਲਈ ਆ, ਹੁਣ ਮੌਕਾ ਮਿਲਿਆ ਵਾ। ਏਦਾਂ ਕਰਦੀ ਆ ਜਿਹੜੀ
Two one.
ਏਦਾਂ ਕਰਦੀ ਆ, ਇਹਨਾਂ ਨੂੰ ਲਿਫਾਫੇ ਵਿੱਚ ਪਾ ਲੈਂਦੀ ਆ ਤੇ ਸਿੰਮੀ ਨੂੰ ਫੋਨ ਕਰਦੀ ਆ ਕਿ ਛੇਤੀ ਛੇਤੀ ਆ ਜਾ ਹੁਣ ਟਾਈਮ ਕੱਢ ਕੇ।
ਤੇ ਆਪੀ ਸਾਡੇ ਘਰ ਨਹੀਂ ਕੋਈ ਗੱਲ ਵੀ ਹੋਈ, ਤੇ ਜਦੋਂ ਕਿਸੇ ਦੀ ਗੱਲ ਹੋਵੇ ਫਿਰ ਖੰਭ ਲਾ ਕੇ ਡੰਦੇ ਆ। ਉਹ ਗੱਲ ਬਸ ਸਾਰੀ ਗੱਲ।
ਮਾਰੋ ਤੁਸੀਂ ਉੱਥੇ
ਤੇ ਮੰਮੀ ਤੇਰਾ ਹਜੇ ਹਟ ਗਈ ਪਰੇ ਜੀ ਮੜੇ।
ਆਹ ਮੰਜੇ ਤੇ ਬਹਿ
ਤੇ ਨਾਲੇ ਐਵੇਂ ਏਦਾਂ ਨਾ ਕਰਿਆ ਕਰੋ, ਫਿਰ ਮੰਮੀ ਵੀ ਪਰੇਸ਼ਾਨ ਹੁੰਦੀ ਆ, ਉਹ ਅਜੀ ਆ ਕਰ ਲਿਆ ਤੋਦਾ ਹੀ ਮਰਿਆ।
ਦੋ ਇੱਕ ਬਾਗੂ ਆ ਮੰਮੀ ਆ ਜਾ।
ਥੋੜੀ ਜਿਹੀ ਇੱਧਰ ਕਰ ਲਓ ਕੁਰਸੀ ਤੇ।
ਤੂੰ ਕੀ ਕਹਿਣਾ ਮੰਮੀ ਨੇ?
ਇੱਥੇ ਆਇਓ। ਉਹੀ ਕਹਿਣਾ ਮਾਤਾ ਨੇ ਵੀ ਪੁੱਤ
ਮੰਮੀ ਨੇ ਆ ਕੇ ਕਹਿਣਾ ਵਾ ਕਿ ਵੀ ਪੁੱਤ ਕੀ ਗੱਲਾਂ ਡਏ ਆ ਕਰਨ,
ਤੇ ਮਾਤਾ ਸੁਣ
ਹਾਂ
ਬੜਾ ਉੱਚੀ ਉੱਚੀ
ਨਹੀਂ ਨਹੀਂ ਪਤਾ ਮਾਤਾ ਨੂੰ, ਪੜੋ ਮਾਤਾ ਨੇ ਰੋਣ ਤੋਂ ਹੀ ਕਹਿਣਾ ਵਾ।
ਆ ਜਾਏ। ਫਿਰ ਇੱਥੋਂ ਹੀ ਫਿਰ ਮੰਮੀ ਨੇ ਸਾਰੀ ਗੱਲ ਸੁਣ ਲਈ ਹੋਵੇ,
ਕਿੱਥੋਂ?
ਮੰਮੀ ਨੇ ਸੁਣਿਆ ਹੋਣਾ ਉੱਥੋਂ।
ਸੁਣਿਆ ਹੋਵੇ ਮੰਮੀ ਨੇ ਸਾਰੀ ਗੱਲ ਇੱਥੋਂ ਹੀ।
ਇੱਕ
ਫਿਰ ਬੋਲਦੇ ਹੋਣਾ ਬੋਲਦੇ।
ਮੈਂ ਉਹ ਯਾਰ ਚਲੋ
ਤਿੰਨ ਦੋ ਇੱਕ
ਪੁੱਤ ਰੋਣ ਕਿਉਂ ਡਿਆ ਵਾ? ਲੋਕੀ ਏਦਾਂ ਹੀ ਕਰਦੇ ਹੁੰਦੇ ਆ ਬਾਹਰ ਗੱਲਾਂ। ਗੱਲਾਂ ਹੁੰਦੀਆਂ ਹੀ ਆ ਤਾਂ।
ਤਿੰਨ ਦੋ ਇੱਕ।
ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਪੁੱਤ, ਲੋਕਾਂ ਨੂੰ ਤਾਂ ਮੌਕਾ ਚਾਹੀਦਾ ਵਾ।
ਟੌਪ ਲੱਗ ਗਿਆ। ਇੱਕ ਨਾ ਮੈਨੂੰ ਗੱਲ ਬੜੀ ਛੇਤੀ ਭੁੱਲ ਜਾਂਦੀ ਆ ਅੰਤਰੀ।
ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ, ਫੇਰ ਕੱਟ ਕੇ ਫੇਰ ਕਰ ਦਿਓ।
ਹਾਂ
ਹੈਂ?
ਇੰਨਾ ਕਹਿਣਾ ਨਾ, ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਤੇ ਉੱਤੋਂ
ਇੱਕ
ਪੁੱਤ ਕੋਈ ਗੱਲ ਨਹੀਂ, ਕਰ ਲੈਂਦੇ ਜਿਹੜੇ ਕਰਦੇ ਆ।
ਇੱਕ
ਮੰਮੀ ਮੇਰਾ ਤਾਂ ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ, ਇੰਨੀ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਨਾ, ਇੱਕ ਤੇ ਮਨ ਕਰਦਾ ਵਾ ਆਪਣਾ ਆਪ ਹੀ ਮੁਕਾ ਲਾਂ ਮੈਂ ਤੇ।
ਦੋ ਇੱਕ ਦੋ ਇੱਕ।
ਪੁੱਤ ਕ- ਕਰ ਲੈਂਦੇ ਜੋ। ਵੇ ਕੱਲਾ ਕੱਲਾ ਤੂੰ ਮੇਰਾ ਪੁੱਤ ਵਾ।
ਨਹੀਂ ਨਹੀਂ ਇਹ ਐਂਡ ਤੇ ਗਿਆ ਨਾ ਆਪਾਂ ਏਦਾਂ ਕੋ ਬੋਲਣ ਡਿਆ ਵਾ।
ਤੂੰ ਕਹਿਣਾ ਵੀ ਨਾ ਨਾ ਪੁੱਤ ਏਦਾਂ ਕੋ ਬੋਲਣ ਡਿਆ ਵਾ, ਕੱਲਾ ਕੱਲਾ ਤੂੰ
ਏਦਾਂ ਬੋਲਣ ਡਿਆ।
ਹਾਂ ਮੈਂ ਕਹਿਣਾ ਵੀ ਮਰ ਜਾਣਾ, ਮੈਂ ਕੁੜੀ ਨੇ ਕਹਿਣਾ ਵੀ ਏਦਾਂ ਕੋ ਬੋਲਣ ਡਿਆ ਵਾ।
ਮੇਰਾ ਪੁੱਤ ਵਾ।
ਚੱਲ ਚੱਲ।
ਕੰਮ ਨਿਬੜ ਹੀ ਜਾਣਾ ਉਧਰ। ਮੁੜ ਕੇ ਤੇਰਾ ਕਿਤੇ ਚੰਗੇ ਥਾਂ ਕਰਾਂਗੇ, ਵਧੀਆ
ਕੋਈ ਨਹੀਂ, ਉਧਰ ਕੰਮ ਨਿਬੜ ਜਾਣਾ, ਤੇਰਾ ਕੇਸ ਨਿਬੜ ਜੂਗਾ ਨਾ ਤੇ
ਆਹ
ਕਰਾਂਗੇ, ਆਪੇ ਲੋਕਾਂ ਦੇ ਮੂੰਹ ਬੰਦ ਹੋ ਜਾਣੇ।
ਵਧੀਆ ਥਾਂ ਤੇਰਾ ਵਿਆਹ ਕਰੂੰਗੀ ਮੈਂ।
ਉਹ ਤੇ ਮੇਰੇ ਥਾਂ ਤੂੰ ਹੀ ਵਿਆਹ ਆਣ ਕੇ ਗਾਂਹ ਕੰਮ ਨਿਬੇੜ ਪਰ।
ਤਿੰਨ ਦੋ ਇੱਕ
ਨਾ ਨਾ ਪੁੱਤ, ਏਦਾਂ ਕੋ ਬੋਲਣ ਡਿਆ ਵਾ? ਕੱਲਾ ਕੱਲਾ ਤੂੰ ਮੇਰਾ ਪੁੱਤ ਵਾ ਤੇ ਤੂੰ ਇਸ ਤਰ੍ਹਾਂ ਕਰ ਲੇਂਗਾ ਤਾਂ ਅਸੀਂ ਇੱਥੇ ਕੀ ਕਰਨਾ ਵਾ? ਕੋਈ ਗੱਲ ਨਹੀਂ, ਕਰ ਦਿੰਦੇ ਜਿੰਨੀਆਂ ਗੱਲਾਂ ਕਰਦੇ ਆ ਲੋਕੀ।
ਦੋ ਇੱਕ।
ਜੇ ਕੇਸ ਨਿਬੜ ਗਿਆ ਨਾ ਸਾਡਾ, ਤੇਰਾ ਵਧੀਆ ਹਾਂ।
ਵਧਿਆ ਤੇਰਾ ਵਧਿਆ ਕਰਾਂਗੇ, ਵਧਿਆ
ਤੇਰਾ ਵਧੀਆ ਕਰਾਂਗੇ, ਤੇਰਾ ਵਧੀਆ ਕਰਾਂਗੇ,
ਵਧੀਆ।
ਵਧਿਆ ਕਰਾਂਗੇ, ਵਧਿਆ।
ਤੈਨੂੰ ਵਿਦਿਆ ਕਰਾਂਗੇ ਫਿਰ।
ਵਿਦਿਆ ਕਰਾਂਗੇ। ਮੈਨੂੰ ਭੇਜਣਾ ਤੇ ਕੁੜੀ ਦੇ ਨਾਲ ਹੀ।
ਕੁੜੀ ਦੇ ਨਾਲ ਹੀ, ਕੁੜੀ ਦੇ ਨਾਲ ਹੀ।
ਤਿੰਨ ਦੋ ਇੱਕ।
ਕੋਈ ਗੱਲ ਨੀ ਪੁੱਤ, ਕੇਸ ਨਿਬੜ ਲੈਂਦੇ ਉਧਰੋਂ, ਤੇਰੇ ਵਧੀਆ ਥਾਂ। ਫਿਰ ਮੂੰਹ ਭਾਵੇਂ
ਵਧੀਆ ਥਾਂ ਤੇਰੇ ਲੇਖ ਜੋੜਾਂਗੇ, ਵਧੀਆ ਥਾਂ ਲੇਖ ਜੋੜਾਂਗੇ ਤੇਰੇ।
ਮੈਂ ਅੜ ਗਿਆ ਤੁਹਾਡੇ ਕੋਲ ਨਹੀਂ ਬੋਲਿਆ ਗਿਆ।
ਯਾਰ ਰਹਿਣ ਦੇ, ਮੈਂ ਮੈਂ ਕਰ ਲੈਣੀ ਆ।
ਤੇਰੇ ਲੇਖ ਇੱਕ
ਅੰਤਰਾ ਵਿੱਚ ਭੁੱਲ ਜਾਂਦਾ ਵਾ।
ਚੱਲ ਵੀਰ ਇੱਕ ਵਾਰੀ ਨਾ ਕੇਸ ਨਿਬੜ ਲਾਂਦੇ, ਤੁਸੀਂ ਕਰ ਲਓ ਸ਼ੁਰੂ।
ਯਾਰ ਤੇਰਾ ਵਧੀਆ ਹੋਏਗਾ।
ਜੇ ਮੈਂ
ਦੋ ਇੱਕ।
ਪੁੱਤ ਕੋਈ ਗੱਲ ਨਹੀਂ, ਇੱਕ ਵਾਰੀ ਕੇਸ ਨਿਬੜ ਲੈਂਦੇ, ਤੇਰਾ ਵਧੀਆ ਥਾਂ ਕਰਾਂ।
ਨਹੀਂ ਠੀਕ ਹੀ ਠੀਕ ਹੀ ਠੀਕ ਹੀ ਠੀਕ ਹੀ ਠੀਕ।
ਵਧੀਆ ਥਾਂ,
ਏ
ਵਧੀਆ ਥਾਂ ਵਿਆਹ ਕਰਾਂਗੇ ਲਵਲੀ ਦਾ।
ਹਾਂ,
ਮੁੜ ਕੇ ਚੁੱਪ ਕਰ ਜਾਂਗੇ, ਚੱਲ ਕੋਈ ਨੀ
ਆਹੋ।
ਨਹੀਂ ਤਾਂ ਵਿਆਹ ਨੂੰ ਬੜੇ ਖਾਲੇ।
ਫੇਰ ਕਰਾਂਗੇ ਤੇ ਫੋਨ ਬਾਅਦ ਚ ਕਰ ਲਿਓ।
ਇੱਕ।
ਦਲਜੀਤ।
ਓਹੋ।
ਹੈਲੋ, ਕੱਟ ਦੇ। ਪੈ ਜਾ ਹੁਣ ਲੰਮੇ। ਟੀਕਾ ਉਹਨੇ ਲਾਤਾ ਵਾ ਤੇ ਦਵਾਈ ਠਹਿਰ ਕੇ ਖਾ ਲਈ ਹੈ।
ਆ ਠਹਿਰ ਕੇ ਖਾ ਲੈਣੀ।
ਆਹੋ, ਚਾਹ ਪੀਣੀ ਆ ਤੇ ਬਣਾਣਾ ਉਹ ਸੰਦੀਪ ਨੂੰ ਕਹਾਂ।
ਯਾਰ ਬਣਾਉਂਦਾ ਚਾਹ ਤੇ ਬਸ ਉਹੀ ਇਹਨੂੰ ਲੈ ਚਾਹ ਮੈਂ
ਚਾਹ ਪੀਣੀ ਆ ਤੇ ਬਣਾਉਣਾ। ਅੱਜ ਚਾਹ ਨਹੀਂ ਬਣਾਉਂਦਾ ਜੱਟ। ਉਹ ਗੱਲ ਉਹਦੇ ਮੂੰਹ ਚੋਂ ਨਿਕਲ ਗਿਆ ਮੇਰੇ।
ਹੋਰ ਹੀ ਨਿਕਲਿਆ ਪੋਚੇ ਪਾਚੇ ਤੂੰ ਮਾਰੇ ਧੋਤਾ ਕਿਹੜਾ।
ਅੱਜ ਵਿਹੜਾ ਧੋਤਾ ਯਾਰ ਅਸੀਂ ਸਵੇਰੇ।
ਅੱਜ ਮੈਂ ਧੋਤਾ ਵਾ, ਤੁਸੀਂ ਤੇ ਪੈਰ ਵੀ ਫੜਿਆ ਏਦਾਂ ਕਰਕੇ।
ਆਓ। ਮਿੱਟੀ ਖਿਲਾਰ ਦੂੰਗਾ ਲਿਆ ਕੇ ਵਿਹੜੇ 'ਚ। ਚੱਲ ਯਾਰ,
ਚੱਲ।
ਸੰਦੀਪ ਨੂੰ ਕਹਾਂ ਵੀ ਚਾਹ ਬਣਾ ਦੇ।
ਲੋੜ ਪਈ ਹੁਣ।
ਵਨ।
ਨਾਲੇ ਇੱਕ ਪਾਸੇ ਮੈਂ ਤੁਹਾਡਾ ਘਰ ਸਾਂਭਣ ਡਈ ਆ, ਦੂਜੇ ਪਾਸੇ ਮੇਰਾ ਨਾਂ ਲਾਈ ਜਾਣ ਡੇ ਤੁਸੀਂ।
ਹਾਂ।
ਹਾਂ, ਇਹ ਆਵਾਜ਼ਾਂ ਬੜੀ ਘੈਂਟ ਕੱਢਦੀ ਆ।
ਲੱਡੂ ਰੱਖਿਆ ਉਸਤਾਦ ਕਰੀ, ਲੱਡੂ ਨੰਗਣ ਡਿਆ ਉਸਤਾਦ ਨੇ।
ਸੋਨਾ ਨਹੀਂ ਵਿੱਚ।
ਆ ਇਹਦੇ ਕਰਦੇ ਜੱਟ ਮਤਲਬ ਨਹੀਂ ਯਾਰ, ਪੈਟਰੋਲ ਪੁੱਟਣ ਵਾਲਾ ਸੀਨ ਕਰਾਉਣਾ ਤੇਰੇ ਹੁੰਦੇ ਹੁਣ ਨਹੀਂ ਡਿਆ।
ਹਾਂ ਹਾਏ, ਪੂਰੇ ਲੋੜਾ।
ਮੈਂ ਕਰਾਓ ਕਰਾਓ ਤੇ ਵਧੀਆ।
ਚੱਲ ਯਾਰ, ਇੱਥੇ ਸਹੀ ਹੈ। ਕੀ ਕਰਨਾ ਹੁਣ?
ਅੱਡਾ ਗਿਆ ਕਰਨਾ।
ਕੀ ਕਰਨਾ?
ਮੇਰਾ ਅੱਡਾ ਤੇ ਮੇਰਾ ਏਟੀਐਮ।
ਅੱਡਾ ਆਇਆ ਏ।
ਅੱਡੇ ਚੋਂ ਪੈਸੇ ਕਢਾ ਲਿਓ।
ਮੇਰਾ ਅੱਡਾ ਆਇਆ ਤੂੰ ਉਹਦੀ ਪੇਟੀ ਨੂੰ ਲੈ।
ਭਰਾ ਇਹਦਾ ਲੱਡੂ ਹੀ ਖਾਦਾ ਵਾ, ਇਹ ਕਾਹਦਾ ਬੜਾ ਡਿੱਗਣ ਡਿਆ ਵਾ ਵੀ।
ਅੱਡਾ ਆਇਆ ਮੇਰਾ।
ਚਲੋ।
ਚਲੋ ਹਾਂ।
ਹਾਂ
One three two and one.
ਵੀਰ ਜੀ।
ਗਾਂਹ ਪਛਾਂ ਦੱਸ ਕਿੱਥੇ ਜਾਣਾ ਆ?
ਹਾਂ, ਦੋ ਇੱਕ।
ਮੈਨੂੰ ਲੱਗਦਾ ਇਹੀ ਘਰ ਵਾ। ਮੈਂ ਨਾ ਉਹਨੂੰ ਫੋਨ ਕਰਨੀ ਆ ਕਿ ਬਾਹਰ ਹੀ ਆ ਜਾ। ਹੈਲੋ ਸੰਦੀਪ, ਮੈਂ ਨਾ ਤੁਹਾਡੇ ਘਰ ਦੇ ਬਾਹਰ ਖਲੋਤੀ ਆ ਤੇ ਬਾਹਰ ਹੀ ਆ ਜਾ ਤੂੰ। ਨਹੀਂ ਨਹੀਂ ਅੜੀਏ, ਅੰਦਰ ਕੀ ਕਰਨਾ ਵਾ? ਮੈਨੂੰ ਨਾ ਬੜਾ ਡਰ ਲੱਗਣ ਡਿਆ ਵਾ। ਚੱਲ ਕੋਈ ਨਹੀਂ, ਮੈਂ ਆ ਜਾਂਦੀ ਅੰਦਰ। ਚੱਲ ਠੀਕ ਆ। ਜਿੰਦਰਾ।
ਸਟਾਰਟ।
ਚੱਲ ਇਹ ਤਾਂ ਵਾਹਵਾ ਮੇਰੇ ਜਾਲ 'ਚ ਫਸੀ ਆ। ਚੱਲ ਇਹਨੂੰ ਵੇਖਾਂਗੇ ਬਾਅਦ 'ਚ ਕਿ ਇਹਨੂੰ ਬਾਹਰ ਭੇਜਣਾ ਕਿ ਇਹਦਾ ਕੀ ਕਰਨਾ। ਇਹ ਸੋਨਾ ਹੁਣ ਮੈਂ ਇਹਨੂੰ ਥੋੜ੍ਹਾ ਵਾਪਸ ਤੋਂ ਇਹ ਸੋਨਾ ਨਾ ਹੁਣ ਤੈਨੂੰ ਮਿਲਿਆ, ਵੇਖੀ ਸਹੀ ਫਿਰ ਸੋਨੇ ਦਾ ਮੈਂ ਬਣਾਉਣਾ ਕੀ ਆ।
ਸਟਾਰਟ।
ਮਜ਼ੇ ਨਾਲ ਮੈਂ ਆਪ ਪੈਸੇ ਵਰਤਾਂਗੀ, ਨਾਲੇ ਛਿੱਤਰ ਇੱਥੋਂ ਖਾਏਗੀ, ਨਾਲੇ ਸਹੁਰਿਆਂ ਤੋਂ ਖਾਏਗੀ।